ਡੀਐਮਸੀ ਹੈ।
ਪੰਜਾਬ ਦੀਆਂ ਇੰਡਸਟਰੀ ਪਾਲਿਸੀਆਂ ਪੂਰੇ ਭਾਰਤ ਦੇ ਵਿੱਚ ਬਹੁਤ ਚੰਗੀਆਂ ਸਾਬਤ ਹੋ ਰਹੀਆਂ ਨੇ, ਬਹੁਤ ਬਿਹਤਰ ਸਾਬਤ ਹੋ ਰਹੀਆਂ ਨੇ। ਅਸੀਂ ਨਹੀਂ ਕਹਿ ਰਹੇ ਇਹ, ਸਗੋਂ ਅੱਜ ਪੰਜਾਬ ਨੂੰ ਟੌਪ ਅਚੀਵਰ ਰੈਕਗਨਾਈਜ਼ ਕੀਤਾ ਗਿਆ, ਪੂਰੇ ਭਾਰਤ ਦੇ ਵਿੱਚ ਟੌਪ ਅਚੀਵਰ ਕਿਹਾ ਗਿਆ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ। ਬਿਜ਼ਨਸ ਚਲਾਉਣ ਦੇ ਵਾਸਤੇ, ਹਰੇਕ ਚੀਜ਼ ਨੂੰ ਸੁਖਾਲਾ ਕਰਨ ਦੇ ਵਾਸਤੇ ਪੰਜਾਬ ਦੀਆਂ ਜੋ ਪਾਲਿਸੀਆਂ ਨੇ, ਉਹਨਾਂ ਨੂੰ ਟੌਪ ਦੀ ਰੈਂਕਿੰਗ ਜਿਹੜੀ ਹੈ ਉਹ ਭਾਰਤ ਸਰਕਾਰ ਨੇ ਦਿੱਤੀ ਹੈ। ਅੱਜ ਦਿੱਲੀ ਦੇ ਵਿੱਚ Ministry of Commerce and Industry ਦੇ ਮਿਨਿਸਟਰ ਪਿਊਸ਼ ਗੋਇਲ ਦੇ ਵੱਲੋਂ ਇੱਕ ਫੈਸਿਲਿਟੇਸ਼ਨ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਅਫਸਰਾਂ ਨੂੰ ਅਵਾਰਡ ਦਿੱਤਾ ਗਿਆ, ਜਿਸ ਦੇ ਵਿੱਚ ਪੰਜਾਬ ਨੂੰ ਟੌਪ ਅਚੀਵਰ ਰੈਕਗਨਾਈਜ਼ ਕੀਤਾ ਗਿਆ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚੋਂ ਹਾਈਐਸਟ ਨੈਸ਼ਨਲ ਰੈਕਗਨਾਈਜੇਸ਼ਨ ਜਿਹੜੀ ਹੈ ਪੰਜਾਬ ਨੂੰ ਇਸ ਦੇ ਵਿੱਚ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਮਿਲੀ ਹੈ। ਖਾਸ ਤੌਰ ਤੇ ਇਸ ਦੇ ਵਿੱਚ ਪੰਜ ਖੇਤਰਾਂ ਦੇ ਵਿੱਚ ਮੁੱਖ ਰੱਖਦੇ ਹੋਏ ਪੰਜਾਬ ਨੂੰ ਇਹ ਅਵਾਰਡ ਮਿਲਿਆ ਕਿ ਪੰਜਾਬ ਦੀਆਂ ਪੰਜ ਪਾਲਿਸੀ ਰਿਫਾਰਮਸ ਐਸੀਆਂ ਸੀ ਜੋ ਬਹੁਤ ਜ਼ਿਆਦਾ ਚੰਗੀਆਂ ਸਾਬਤ ਹੋਈਆਂ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਨਿਵੇਸ਼ ਵਧਿਆ। ਤੇ ਉਹ ਪੰਜ ਰਿਫਾਰਮਸ ਕੀ ਸੀਗੇ, ਅਸੀਂ ਤੁਹਾਨੂੰ ਉਹ ਵੀ ਦੱਸਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਉਦਯੋਗਿਕ ਤਰੱਕੀ ਦੇ ਵਾਸਤੇ ਬਹੁਤ ਸੀਰੀਅਸ ਇਸ ਸਮੇਂ ਚੱਲ ਰਿਹਾ। ਉਸ ਇੰਡਸਟਰੀ ਮਿਨਿਸਟਰ ਜਿਹੜੇ Sanjeev Arora ਨੇ, ਉਹ ਬਹੁਤ ਸਾਰੀਆਂ ਸਮਿਟਸ ਵੀ ਕਰ ਰਹੇ ਨੇ, ਖੁਦ ਜਾ ਜਾ ਕੇ ਪੰਜਾਬ ਦੇ ਵਿੱਚ ਨਿਵੇਸ਼ ਲੈ ਕੇ ਆਉਣ ਦੇ ਵਾਸਤੇ ਲੋਕਾਂ ਨੂੰ ਉਤਸ਼ਾਹਿਤ ਵੀ ਕਰ ਰਹੇ ਨੇ ਤੇ ਜਿਹੜੇ ਪੰਜਾਬ ਦੇ ਮੌਜੂਦਾ ਕਾਰੋਬਾਰੀ ਨੇ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਵੀ ਲਗਾਤਾਰ ਇੰਡਸਟਰੀ ਮਿਨਿਸਟਰ Sanjeev Arora ਕਰਦੇ ਨਜ਼ਰ ਆ ਰਹੇ ਨੇ। ਤਾਂ ਇਸੇ ਕੜੀ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਵੀ ਪੰਜਾਬ ਨੂੰ ਇੰਡਸਟਰੀ ਦੇ ਵਿੱਚ ਰੈਕਗਨਾਈਜ਼ ਕੀਤਾ ਗਿਆ, ਟੌਪ ਅਚੀਵਰ ਪੰਜਾਬ ਨੂੰ ਮੰਨਿਆ ਗਿਆ ਕਿ ਪੰਜਾਬ ਦੀਆਂ ਕੁਝ ਐਸੀਆਂ ਪਾਲਿਸੀਆਂ ਨੇ ਇੰਡਸਟਰੀ ਦੇ ਪੱਖ ਦੇ ਵਿੱਚ ਜੋ ਬਹੁਤ ਚੰਗੀਆਂ ਸਾਬਤ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਅਸੀਂ ਹੁਣ ਗੱਲ ਕਰਾਂਗੇ ਕਿ ਕਿਹੜੀਆਂ ਪਾਲਿਸੀਆਂ ਤੇ ਜਿਹੜੀਆਂ ਉਹ ਪੰਜਾਬ ਨੂੰ ਟੌਪ ਅਚੀਵਰ ਮੰਨਿਆ ਗਿਆ। ਪੰਜ ਅਜਿਹੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਬਿਜ਼ਨਸ ਐਂਟਰੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨਵੇਂ ਸਟਾਰਟਅਪਸ ਲਗਾਉਣ ਦੇ ਵਾਸਤੇ ਬਹੁਤ ਚੰਗੀਆਂ ਚੰਗੀਆਂ ਪਾਲਿਸੀਆਂ ਪੰਜਾਬ ਸਰਕਾਰ ਨੇ ਲੈ ਕੇ ਆਂਦੀਆਂ ਨੇ, ਜਿਸ ਦੇ ਨਾਲ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਨੂੰ ਬਹੁਤ ਸੌਖਾ ਹੋ ਰਿਹਾ ਬਿਜ਼ਨਸ ਸਟਾਰਟ ਕਰਨ ਦੇ ਵਾਸਤੇ, ਨਵੇਂ ਨਵੀਆਂ ਕੰਪਨੀਆਂ ਲਗਾਉਣ ਵਾਸਤੇ, ਸਟਾਰਟਅਪਸ ਕਰਨ ਦੇ ਵਾਸਤੇ। ਪੰਜਾਬ ਸਰਕਾਰ ਉਹਨਾਂ ਨੂੰ ਇੱਕ ਚੰਗਾ ਈਕੋਸਿਸਟਮ ਦੇ ਰਹੀ ਹੈ, ਜਿਸ ਦੇ ਨਾਲ ਬਿਜ਼ਨਸ ਐਂਟਰੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਜ਼ਿਆਦਾ ਹੋਣ ਲੱਗ ਗਈ ਹੈ। ਉਸ ਤੋਂ ਬਾਅਦ ਦੂਜੇ ਖੇਤਰ ਦੀ ਗੱਲ ਕਰੀਏ ਤਾਂ ਕੰਸਟਰਕਸ਼ਨ ਪਰਮਿਟ ਜਿਹੜੇ ਨੇ ਉਹ ਪੰਜਾਬ ਨੇ ਸੁਖਾਲੇ ਕਰ ਦਿੱਤੇ ਨੇ ਕਿ ਜਿਨ੍ਹਾਂ ਨੇ ਆਪਣੀਆਂ ਫੈਕਟਰੀਆਂ ਬਣਾਉਣੀਆਂ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਨੇ ਪਰਮਿਟ ਮਿਲਣੇ ਸ਼ੁਰੂ ਹੋ ਗਏ ਨੇ। ਉਹ ਪਰਮਿਟ ਲੈਣ ਦਾ ਪ੍ਰੋਸੈਸ ਜਿਹੜਾ ਆ ਉਹ ਪੰਜਾਬ ਨੇ ਬਹੁਤ ਸੌਖਾ ਕਰ ਦਿੱਤਾ। ਅਪਰੂਵਲ ਪ੍ਰੋਸੀਜਰ ਜਿਹੜੇ ਕੰਸਟਰਕਸ਼ਨ ਦੇ ਨੇ, ਉਹ ਬਹੁਤ ਘੱਟ ਸਮੇਂ ਦੇ ਵਿੱਚ ਪੰਜਾਬ ਸਰਕਾਰ ਹੁਣ ਦੇਣ ਲੱਗ ਗਈ ਹੈ, ਜਿਸ ਦੇ ਨਾਲ ਨਿਵੇਸ਼ ਜਿਹੜਾ ਪੰਜਾਬ ਦੇ ਵਿੱਚ ਵੱਧ ਰਿਹਾ। ਤੀਜੇ ਖੇਤਰ ਦੀ ਗੱਲ ਕਰੀਏ ਤਾਂ ਇਨਵੈਸਟਮੈਂਟ ਜਿਹੜੀ ਹੈ ਪੰਜਾਬ ਦੇ ਵਿੱਚ ਬਹੁਤ ਆ ਰਹੀ ਹੈ। ਜਿਹੜੇ ਲੋਕ ਨੇ ਉਹ ਪੰਜਾਬ ਦੇ ਵਿੱਚ, ਬਾਹਰੀ ਸੂਬਿਆਂ ਦੇ ਵੀ ਲੋਕ ਨੇ, ਪੰਜਾਬ ਦੇ ਵਿੱਚ ਇਨਵੈਸਟ ਕਰਨ ਦੇ ਵਿੱਚ ਆਪਣੀ ਬਿਹਤਰੀ ਸਮਝ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਬਿਜ਼ਨਸ ਚੇਨ ਬਣੀ ਹੋਈ ਹੈ। ਰਾਅ ਮਟੀਰੀਅਲ ਤੋਂ ਲੈ ਕੇ ਫਾਈਨਲ ਪ੍ਰੋਡਕਟ ਤੱਕ ਦੀ ਚੇਨ ਜਿਹੜੀ ਪੰਜਾਬ ਦੇ ਵਿੱਚ ਹੈ, ਉਹ ਭਾਰਤ ਦੇ ਹੋਰ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਹੈ। ਇਸੇ ਕਰਕੇ ਤੀਜਾ ਖੇਤਰ ਇਹ ਟੌਪ ਅਚੀਵਰ ਦੇ ਵਿੱਚ ਮੁੱਖ ਰੱਖਿਆ ਗਿਆ। ਉਸ ਤੋਂ ਬਾਅਦ ਚੌਥੇ ਦੀ ਗੱਲ ਕਰੀਏ ਤਾਂ sector specific health care facilities ਨੂੰ ਵੀ ਇਸ ਦੇ ਵਿੱਚ ਮੁੱਖ ਰੱਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਹੈਲਥ ਸੈਕਟਰ ਫੈਸਿਲਿਟੀਜ਼ ਨੇ, ਉਹ ਦਿਨੋਂ ਦਿਨ ਇੰਪਰੂਵ ਹੁੰਦੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਨੇ ਉਹ ਬਿਹਤਰ ਹੁੰਦੀਆਂ ਜਾ ਰਹੀਆਂ ਨੇ। ਹੈਲਥ ਸੈਕਟਰ ਦੇ ਵਿੱਚ ਸਪੈਸੀਫਿਕ ਜੇਕਰ ਗੱਲ ਕਰੀਏ ਤਾਂ ਬਹੁਤ ਸੁਧਾਰ ਜਿਹੜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਅੱਗੇ ਵੀ ਪੰਜਾਬ ਸਰਕਾਰ ਦਾ ਕਹਿਣਾ ਕਿ ਅਸੀਂ ਸੁਧਾਰ ਉਹ ਕਰਦੇ ਰਵਾਂਗੇ। ਤਾਂ ਇਹ ਸਭ ਚੀਜ਼ਾਂ ਦੇ ਵਿੱਚ ਪੰਜਾਬ ਨੂੰ ਉਹ ਮੁੱਖ ਰੱਖ ਕੇ ਇੱਕ ਟੌਪ ਅਚੀਵਰ ਰੈਂਕਿੰਗ ਦਾ ਸੂਬਾ ਦਿੱਤਾ, ਸੂਬੇ ਦੇ ਵਜੋਂ ਰੈਕਗਨਾਈਜ਼ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਪੰਜਾਬ ਵਧੀਆ ਸੂਬਾ ਬਿਜ਼ਨਸ ਦੇ ਵਾਸਤੇ ਬਣ ਰਿਹਾ ਹੈ। Ease of doing business Punjab ਦੇ ਵਿੱਚ ਵਧੀਆ ਹੋ ਰਿਹਾ। ਤੇ ਉਸ ਤੋਂ ਬਾਅਦ ਜੇਕਰ ਪੰਜਵੇਂ ਦੀ ਗੱਲ ਕਰੀਏ ਤਾਂ ਸਰਵਿਸ ਸੈਕਟਰ ਦੇ ਵਾਸਤੇ ਪੰਜਾਬ ਦੇ ਵਿੱਚ ਬਹੁਤ ਚੀਜ਼ਾਂ ਹੋ ਰਹੀਆਂ ਨੇ। ਨਵੇਂ ਸਟਾਰਟਅਪਸ ਜਿਹੜੇ ਲੈ ਕੇ ਆ ਰਹੇ ਨੇ ਲੋਕ, ਜਿਹੜੇ ਉੱਥੇ ਨੌਕਰੀਆਂ ਕਰਨ ਵਾਲੇ ਲੋਕ ਨੇ, ਉਹਨਾਂ ਦੀ ਸਥਿਤੀ ਜਿਹੜੀ ਹੈ ਬਿਹਤਰ ਹੁੰਦੀ ਜਾ ਰਹੀ ਹੈ। ਤੇ ਪੰਜਾਬ ਦੇ ਵਿੱਚ ਇਨਵੈਸਟ ਪੰਜਾਬ ਦੀ ਵੀ ਗੱਲ ਜਿਹੜੀ ਹੈ ਉਹ ਕੇਂਦਰ ਨੇ ਕੀਤੀ ਹੈ ਇਸ ਦੇ ਵਿੱਚ ਕਿ ਪੰਜਾਬ ਦੇ ਵਿੱਚ ਇਨਵੈਸਟਮੈਂਟ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਇਨਵੈਸਟ ਪੰਜਾਬ ਦੇ ਪੋਰਟਲ ਦੇ ਅਧੀਨ ਜਿੰਨੀਆਂ ਵੀ ਫੈਕਟਰੀਜ਼ ਦੀਆਂ ਪਰਮਿਸ਼ਨਸ ਨੇ, ਜਿਸ ਤਰੀਕੇ ਦੇ ਨਾਲ ਪੰਜਾਬ ਨੇ 45 ਦਿਨ ਦਾ ਸਮਾਂ ਸੀਮਤ ਕੀਤਾ ਕਿ 45 ਦਿਨਾਂ ਦੇ ਵਿੱਚ ਤੁਹਾਨੂੰ ਸਾਰੀਆਂ ਅਪਰੂਵਲਸ ਜਿਹੜੀਆਂ ਨੇ ਮਿਲ ਜਾਣਗੀਆਂ। ਤਾਂ ਇਹ ਸਭ ਅਵਾਰਡ ਮਿਲਣ ਤੋਂ ਬਾਅਦ ਪੰਜਾਬ ਦੇ ਇੰਡਸਟਰੀ ਮਿਨਿਸਟਰ Sanjeev Arora ਨੇ ਇਸ ਤੇ ਖੁਸ਼ੀ ਵੀ ਜਤਾਈ ਹੈ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੀ ਤਰੱਕੀ ਦੇ ਵਾਸਤੇ ਲਾਮਬੰਦ ਹੈਗੇ ਆ ਤੇ ਰਵਾਂਗੇ ਵੀ, ਕਮਿਟਡ ਆ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਨਾਲ, ਖਾਸ ਤੌਰ ਤੇ ਜੇਕਰ ਉਹ ਕਿਉਂਕਿ ਇੰਡਸਟਰੀ ਮਿਨਿਸਟਰ ਨੇ ਤਾਂ ਕਾਰੋਬਾਰੀਆਂ ਨੂੰ ਉਹਨਾਂ ਨੇ ਭਰੋਸਾ ਦਿਵਾਇਆ ਕਿ ਪੰਜਾਬ ਦੇ ਵਿੱਚ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਵੀ Ease of Doing Business ਹੈ, ਇਸ ਨੂੰ ਅਸੀਂ ਹੋਰ ਸੁਖਾਲਾ ਕਰਾਂਗੇ, ਕਿ ਪੰਜਾਬ ਦੇ ਵਿੱਚ ਐਸਾ ਮਾਹੌਲ ਬਣਾਵਾਂਗੇ ਕਿ ਬਾਹਰਲੇ ਸੂਬੇ ਦੇ ਵਿੱਚ ਜਿਹੜੀਆਂ ਇੰਡਸਟਰੀਆਂ ਪੰਜਾਬ ਤੋਂ ਹੀ ਬਾਹਰਲੇ ਸੂਬਿਆਂ ਦੇ ਵਿੱਚ ਉਹਨਾਂ ਨੇ ਆਪਣੇ ਪਲਾਂਟਸ ਲਗਾਏ ਸੀਗੇ, ਤਾਂ ਉਹ ਦੁਬਾਰਾ ਤੋਂ ਪੰਜਾਬ ਦੇ ਵਿੱਚ ਆ ਕੇ ਆਪਣਾ ਕੰਮ ਕਰਨਾ ਉਹ ਸ਼ੁਰੂ ਕਰ ਦੇਣ। ਤਾਂ ਮਿਨਿਸਟਰ Sanjeev Arora ਨੇ ਪੰਜਾਬ ਦੇ ਲੋਕਾਂ ਨੂੰ ਜਿੱਥੇ ਧੰਨਵਾਦ ਕੀਤਾ ਤੇ ਇੰਡਸਟਰੀ ਵਾਲਿਆਂ ਨੂੰ ਥਾਪੜਾ ਵੀ ਦਿੱਤਾ ਕਿ ਤੁਸੀਂ ਆਪਣਾ ਰੱਜ ਕੇ ਕੰਮ ਕਰੋ, ਪੰਜਾਬ ਸਰਕਾਰ ਤੁਹਾਡੇ ਪਿੱਛੇ ਜਿਹੜੀ ਹੈ ਖੜੀ ਹੈ, ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਅਸੀਂ ਉਸ ਦਾ ਜਲਦ ਤੋਂ ਜਲਦ ਸਮਾਧਾਨ ਕਰਕੇ ਹਰੇਕ ਚੀਜ਼ ਨੂੰ ਸੁਖਾਲੀ ਕਰਾਂਗੇ ਤਾਂ ਕਿ ਵਧੀਆ ਮਾਹੌਲ ਇੰਡਸਟਰੀ ਦੇ ਵਾਸਤੇ ਬਣੇ।
ਤੇ ਕੋਈ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੇ। ਹਰੇਕ ਜਿਹੜੀ ਇੰਡਸਟਰੀ ਦੀ ਚੇਨ ਹੈ, ਉਸ ਨੂੰ ਅਸੀਂ ਬਣਾਈ ਰੱਖੀਏ, ਇਕੋਸਿਸਟਮ ਜਿਹੜਾ ਇੰਡਸਟਰੀ ਦਾ ਉਸ ਨੂੰ ਬਰਕਰਾਰ ਰੱਖੀਏ। ਤਾਂ ਪੰਜਾਬ ਲਗਾਤਾਰ ਇੰਡਸਟਰੀ ਦੇ ਵਿੱਚ, ਇੰਡਸਟਰੀ ਦੇ ਖੇਤਰ ਦੇ ਵਿੱਚ ਲਗਾਤਾਰ ਆਪਣੀ ਕ੍ਰਾਂਤੀ, ਜਿਹੜੀ ਉਦਯੋਗ ਕ੍ਰਾਂਤੀ ਹੈ, ਉਹ ਲੈ ਕੇ ਆ ਰਿਹਾ। ਸੰਜੀਵ ਅਰੋੜਾ ਵੀ ਲਗਾਤਾਰ ਜਿੱਥੇ ਵੀ ਗੱਲ ਕਰਦੇ ਨੇ ਇੰਡਸਟਰੀ ਦੀ, ਤਾਂ ਉਦਯੋਗ ਕ੍ਰਾਂਤੀ ਦੀ ਉਹ ਹਮੇਸ਼ਾ ਗੱਲ ਕਰਦੇ ਨੇ ਕਿ ਪੰਜਾਬ ਹੁਣ ਉਦਯੋਗਿਕ ਕ੍ਰਾਂਤੀ ਦੇ ਵੱਲ ਵਧਦਾ ਜਾ ਰਿਹਾ ਤੇ ਆਉਣ ਵਾਲੇ ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚ ਨਵੀਆਂ ਇੰਡਸਟਰੀਅਲ ਪਾਲਿਸੀਜ਼ ਆਉਣਗੀਆਂ, ਜਿਸ ਦੇ ਨਾਲ ਕਾਰੋਬਾਰੀ ਜਿਹੜੇ ਨੇ ਬਹੁਤ ਖੁਸ਼ ਹੋਣਗੇ ਤੇ ਪੰਜਾਬ ਦੇ ਵਿੱਚ ਇੰਡਸਟਰੀਆਂ ਹੋਰ ਵਧਣਗੀਆਂ, ਜਿਸ ਦੇ ਨਾਲ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਨੂੰ ਵੀ ਨੌਕਰੀਆਂ ਮਿਲਣਗੀਆਂ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਮਰਜੀਤ ਸਿੰਘ, Jan Hetaishi, ਧੰਨਵਾਦ।